ਆਹ ਵੀਡੀਓ ਤਾਂ ਬਣਾਉਣੀ ਬਣਦੀ ਆ। ਕਹਿੰਦਾ ਦੋਨੇ ਪਾਸੇ ਖੋਲ੍ਹ ਦੇ, ਇਦਾਂ ਕੰਮ ਪੈਂਦਾ ਡਰਾਈਵਰੀ 'ਚ, ਇਕੱਲੇ ਸੀਟਾਂ ਤੇ ਬਹਿ ਕੇ ਨਹੀਂ। ਆ ਸਾਰੀਆਂ ਬੈਲਟਾਂ ਖੋਲ੍ਹਣੀਆਂ ਪੈਣੀਆਂ, ਰਾਈਟ ਵਾਲਾ ਪਾਸਾ, ਲੈਫਟ ਵਾਲਾ ਪਾਸਾ, ਕਹਿੰਦਾ ਦੋਨੇ ਹੀ ਖੋਲ੍ਹ ਦੇ। ਦੋਨੇ ਹੀ ਖੋਲ੍ਹਤੇ। ਮੈਂ ਤਾਂ ਸੋਚਿਆ ਸੀ ਇੱਕ ਪਾਸਾ ਹੀ ਖੋਲ੍ਹ ਕੇ ਸਰ ਜੂਗਾ, ਹੁਣ ਇੱਧਰਲੇ ਪਾਸਾ ਵੀ ਖੋਲ੍ਹਿਆ ਤੇ ਉੱਧਰਲਾ ਵੀ ਖੋਲ੍ਹਿਆ। ਹੁਣ ਸਾਰੀਆਂ ਬੈਲਟਾਂ ਇਕੱਠੀਆਂ ਕਰਕੇ ਤਾਂ ਰੱਖਦੇ ਆ। ਇੱਦਾਂ ਵੀ ਕੰਮ ਸਾਰਾ ਹੀ ਕਰਨਾ ਪੈਂਦਾ, ਜੈਕਟ ਹੈਲਮਟ ਪਾ ਕੇ। ਸਾਰੀਆਂ ਕਿੰਨੀਆਂ ਬੈਲਟਾਂ ਹੋਣੀਆਂ ਮੈਨੂੰ ਲੱਗਦਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਦਸ, ਬਾਰਾਂ, ਚੌਦਾਂ ਕੁ ਬੈਲਟਾਂ ਹੈਗੀਆਂ। ਮੈਂ ਕਹਿੰਦਾ ਫੇਰ ਘੱਟ ਆ, ਕਈ ਵੇਲੇ ਤਾਂ ਵੀਹ ਵੀਹ ਬੈਲਟਾਂ ਮਾਰਨੀਆਂ, ਖੋਲ੍ਹਣੀਆਂ, ਇਹ ਸਾਰਾ ਕੰਮ ਡਰਾਈਵਰ ਨੂੰ ਆਪ ਹੀ ਕਰਨਾ ਪੈਂਦਾ। ਦੁਬਈ ਵਾਂਗੂ ਨਹੀਂ ਆ ਵੀ ਬੱਸ ਵੀ ਭਾਈ ਗੱਡੀ ਲਾਤੀ ਆ ਤਾਂ ਆਪ ਹੀ ਆਜੋ ਬਈ ਕਰ ਦਿਓ ਖਾਲੀ, ਇੱਦਾਂ ਨਹੀਂ ਹੈਗਾ ਕੰਮ। ਤੇ ਕੰਪਨੀਆਂ 'ਚ ਜਿਨ੍ਹਾਂ ਨੇ ਦੁਬਈ ਮੇਰੇ ਵਰਗਿਆਂ ਨੇ ਕੰਪਨੀਆਂ 'ਚ ਕੰਮ ਕੀਤਾ, ਉਹ ਤਾਂ ਇੱਕ ਵਾਰ ਕਹਿੰਦੇ ਆ ਵੀ ਲੈ ਪੰਗਾ ਹੀ ਲਿਆ, ਪਰ ਫੇਰ ਵੀ ਚਲੋ ਵਧੀਆ ਆ, ਘੁੰਮ ਫਿਰ ਕੇ ਫ੍ਰੀ 'ਚ ਦੁਨੀਆ ਦੇਖ ਲਈ, ਹੋਰ ਕੀ ਚਾਹੀਦਾ, ਸਹੀ ਕਿ ਨਹੀਂ? ਪਰ ਇਹ ਆ ਵੀ ਹਿੰਮਤ ਵਾਲਾ ਬੰਦਾ ਚਾਹੀਦਾ ਇੱਥੇ। ਬੰਦੇ ਹੁਣ ਕਈ ਵਾਪਸ ਵੀ ਚਲ ਗਏ ਆ, ਉਹ ਇਸੇ ਕਰਕੇ ਕਈ ਪ੍ਰੋਬਲਮਾਂ ਉਹਨਾਂ ਨੇ ਫੇਸ ਕੀਤੀਆਂ। ਕਈਆਂ ਨੇ ਕੰਮ ਨਹੀਂ ਸੀ ਪਹਿਲਾਂ ਕੀਤੇ, ਉਹ ਕਈਆਂ ਦਾ ਕੁਛ ਸੀਗਾ। ਤੇ ਕੰਮ ਤਾਂ ਮੈਂ ਵੀ ਉੱਦਾਂ ਬਹੁਤਾ ਨਹੀਂ ਕੀਤਾ, ਪਰ ਇੰਨਾ ਕੁ ਕੀਤਾ ਵੀ ਹਿੰਮਤ ਹੈਗੀ ਆ ਬਥੇਰੀ, ਕਰ ਲਈਦਾ। ਸਾਰੀਆਂ ਬੈਲਟਾਂ ਖੋਲ੍ਹਤੀਆਂ ਆ ਤੇ ਹੁਣ ਖਾਲੀ ਕਰ ਦਈਏ ਗੱਡੀ। ਫੋਰਕਲਿਫਟ ਵਾਲਾ ਨਹੀਂ ਆਇਆ, ਕਈ ਦੇਰੀ ਹੋ ਗਈ। ਜਦ ਤੱਕ ਤਾਂ ਮੈਂ ਦੋਨੇ ਪਾਸੇ ਖੋਲ੍ਹ ਕੇ ਰੈਡੀ ਆ। ਹੁਣ ਦੇਖੋ, ਵੀਕ ਦੀ ਸ਼ੁਰੂਆਤ ਹੋ ਗਈ ਆ ਤੇ ਖਾਲੀ ਕਰਨ ਆ ਗਏ ਆ। ਬਹੁਤ ਇੰਤਜ਼ਾਰ ਕਰਾਇਆ ਇਹਨਾਂ ਨੇ ਖਾਲੀ ਕਰਨ ਨੂੰ, ਹਾਂ ਜ਼ਿਆਦਾ ਹੀ ਟਾਈਮ ਲਵਾਤਾ। ਆਇਆ ਨਹੀਂ ਅਜੇ ਫੋਰਕਲਿਫਟਰ, ਕਦੋਂ ਦਾ ਖੜਾ, ਤਿੰਨ ਘੰਟੇ ਹੋ ਗਏ ਮੈਨੂੰ ਵੇਟ ਕਰਦੇ ਨੂੰ। ਜਦ ਤੱਕ ਬਹਿ ਹੀ ਜਾਈਏ, ਫੋਰਕਲਿਫਟਰ ਜਦ ਤੱਕ ਆਉਂਦੀ ਆ। ਹੂੰ ਸੇਫਟੀ ਫਸਟ, ਸੇਫਟੀ ਮਸਟ। ਤੇ ਫੋਰਕਲਿਫਟਰ ਵਾਲੇ ਨੇ ਬਹੁਤ ਲੇਟ ਕਰਤਾ ਯਾਰ, ਤਿੰਨ ਘੰਟੇ ਹੋ ਗਏ ਆ। ਕਹਿੰਦਾ ਤੂੰ ਆ ਖੋਲ, ਪਤਾ ਹੀ ਨਹੀਂ ਹੁਣ ਕਿੱਧਰ ਉਹ ਚਲ ਗਿਆ ਕਿੱਧਰ ਨੇ ਆ, ਪੇਪਰ ਜੇ ਫੜਾ ਗਿਆ ਆ। ਤਿੰਨ ਘੰਟੇ ਹੋ ਗਏ ਆ ਮੈਨੂੰ ਖੜੇ ਨੂੰ ਤੇ ਬੈਲਟਾਂ ਖੋਲਤੀਆਂ ਆ। ਫੋਰਕਲਿਫਟਰ ਵਾਲਾ ਪਹਿਲਾਂ ਅੱਜ ਆਇਆ ਬਾਹਰ, ਕਹਿੰਦਾ ਇੱਥੇ ਰੋਕ, ਮਤਲਬ ਵੀ ਆਊਗਾ ਤੇਰੇ ਕੋਲ ਹੈ ਨਾ। ਤਿੰਨ ਘੰਟੇ ਭਰਾਵਾ ਲਾ ਤੇ ਆਇਆ ਹੀ ਨਹੀਂ ਕੋਈ ਵੀ। ਹੁਣ ਆਇਆ ਤੇ ਤਿੰਨ ਘੰਟੇ ਲਾਤੇ, ਕੋਈ ਆਇਆ ਹੀ ਨਹੀਂ, ਇੰਤਜ਼ਾਰ ਕਰੀ ਜਾਂਦਾ ਸੀ ਫੋਰਕਲਿਫਟਰ ਦੀ। ਹੁਣ ਆਇਆ, ਕਹਿੰਦਾ ਲਾ ਗੱਡੀ ਇੱਥੇ, ਬੈਲਟਾਂ ਖੋਲ, ਦੋਨੇ ਪਾਸੇ ਖੋਲ। ਉਹ ਖੋਲੇ ਆ। ਤਿੰਨ ਘੰਟੇ ਪਹਿਲਾਂ ਇੰਤਜ਼ਾਰ ਕੀਤਾ, ਹੁਣ ਖੋਲਣ ਤੋਂ ਬਾਅਦ ਵੀ ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ, ਆਇਆ ਹੀ ਨਹੀਂ। ਇੱਦਾਂ ਲੇਟ ਹੁੰਦਾ ਕਿਉਂਕਿ ਕੱਲ੍ਹ ਨੂੰ ਅੱਜ ਲੋਡ ਕਰਕੇ ਕੱਲ੍ਹ ਨੂੰ ਫਿਰ ਮੇਰੀ ਅਨਲੋਡਿੰਗ ਆ, ਲੋਕਲ ਟ੍ਰਿਪ ਆ, ਉਹਦੇ 'ਚ ਆਪਣਾ ਟਾਈਮ, ਮਤਲਬ ਜਿਹੜੇ ਸਾਨੂੰ ਕਿਲੋਮੀਟਰ ਦਿੱਤੇ ਉਹ ਤਾਂ ਆਪਾਂ ਅਚੀਵ ਕਰਨੇ ਹੀ ਆ, ਇਹ ਆਪਣਾ ਹੀ ਟਾਈਮ ਵੇਸਟ ਹੋ ਰਿਹਾ। ਬਾਅਦ ਵਿੱਚ ਪੂਰੇ ਪੂਰੇ ਟਾਈਮ 'ਤੇ ਪਾਰਕਿੰਗ ਦੀ ਪ੍ਰੋਬਲਮ ਆ ਜਾਂਦੀ, ਪਾਰਕਿੰਗ ਨਹੀਂ ਮਿਲਦੀ। ਤੇ ਇੱਦਾਂ ਚੱਕਰ ਬਣ ਜਾਂਦਾ। ਥੋੜ੍ਹੀ ਜਿਹੀ ਗਰਮੀ ਹੋਈ ਆ, ਹਲਕੀ ਜਿਹੀ, ਜ਼ਿਆਦਾ ਨਹੀਂ, ਹਲਕੇ ਜਿਹੇ ਮੌਸਮ 'ਚ ਹੈਗੀ ਆ ਤਬਦੀਲੀ। ਜਦੋਂ ਕੰਮ ਕੁਮ ਕਰੀਏ ਥੋੜ੍ਹਾ ਜਿਹਾ ਗਰਮੀ ਆਉਂਦੀ ਆ ਤੇ ਵਧੀਆ ਵੀ ਗੱਲ ਆ, ਗਰਮੀ ਨੂੰ ਵੀ ਤਰਸੇ ਪਏ ਆ ਤੇ ਗਰਮੀ ਵੀ ਆਉਣੀ ਵਧੀਆ, ਪਸੀਨਾ ਨਿਕਲਣਾ ਚਾਹੀਦਾ ਸਰੀਰ 'ਚੋਂ। ਵੀਕ ਦੀ ਸ਼ੁਰੂਆਤ ਹੋ ਗਈ ਸੀਗੀ, ਵਧੀਆ ਰਿਹਾ। ਹੁਣ ਖਾਲੀ ਕਰਨੀ ਆ, ਫਿਰ ਲੋਡ ਕਰਨੀ ਆ, ਫਿਰ ਕੱਲ੍ਹ ਨੂੰ ਅਨਲੋਡ ਕਰਨੀ ਆ, ਤਾਂ ਸਿਲਸਿਲਾ ਚੱਲੀ ਜਾਂਦਾ। ਇਹ ਆ ਵੀ ਲੋਕਲ ਟ੍ਰਿਪ 'ਚ ਫਿਜ਼ੀਕਲੀ ਐਕਟੀਵਿਟੀ ਜ਼ਿਆਦਾ ਹੋ ਜਾਂਦੀ ਆ, ਉੱਦਾਂ ਇੰਨੀ ਨਹੀਂ ਹੁੰਦੀ। ਉੱਦਾਂ ਬੰਦਾ ਇੱਕ ਵਾਰ ਲੋਡ ਕੀਤਾ, ਪਤਾ ਹੁਣ ਦੋ ਦਿਨ ਡਰਾਈਵ ਆ, ਤਿੰਨ ਦਿਨ ਡਰਾਈਵ ਆ, ਤਾਂ ਡਰਾਈਵ ਕਰੀ ਜਾਂਦਾ ਨਾ ਆਰਾਮ ਨਾਲ ਬੈਠਾ। ਤੇ ਲੋਕਲ 'ਚ ਥੱਲੇ ਉਤਰ ਜਾਓ, ਚੜ੍ਹ ਜਾਓ। ਤੇ ਮੈਂ ਕਹਿੰਦਾ ਵਧੀਆ ਵੀ ਆ। ਮੈਂ ਪਹਿਲਾਂ ਇੱਦਾਂ ਆਲਸੀ ਜਿਹਾ, ਹੁਣ ਵੀ ਆ ਉੱਦਾਂ ਤਾਂ, ਪਰ ਪਹਿਲਾਂ ਮੈਨੂੰ ਇਹ ਸੀਗਾ ਵੀ ਯਾਰ ਕੀ ਚੜ੍ਹੀ ਜਾਓ ਉਤਰੀ ਜਾਓ, ਲੰਬਾ ਟ੍ਰਿਪ ਮਿਲਿਆ ਹੋਵੇ। ਪਰ ਮੈਂ ਹੁਣ ਇਹ ਵੀ ਕਹਿੰਦਾ ਵੀ ਠੀਕ ਆ ਲੋਕਲ ਵੀ, ਥੋੜ੍ਹਾ ਸਰੀਰ ਹਿਲਦਾ ਜੁਲਦਾ ਵੀ ਵਧੀਆ, ਚਾਹੇ ਬਹਾਨੇ ਨਾਲ ਹੀ ਹਿਲਦਾ, ਉੱਦਾਂ ਤਾਂ ਸਾਡੇ ਤੋਂ ਕੁਛ ਹੁੰਦਾ ਨਹੀਂ। ਇੱਦਾਂ ਹੀ ਥੋੜ੍ਹਾ ਹਿਲ ਜੁਲ ਕੀਤੀ ਜਾਵੇ ਸਰੀਰ ਦੀ ਤਾਂ ਵਧੀਆ ਹੋਈ ਜਾਂਦਾ ਨਾ। ਫੋਰਕਲਿਫਟ ਵਾਲੇ ਦਾ ਇੰਤਜ਼ਾਰ ਕਰਦਾ ਭਰਾਵਾ, ਆ ਜਾ ਤੇ ਲਾਈਏ ਗਾਂਹ, ਮੈਂ ਜਾਣਾ ਖਾਲੀ ਕਰਕੇ, ਲੇਟ ਕਰੀ ਜਾਂਦਾ। ਹਾਂਜੀ, ਗੱਡੀ ਖਾਲੀ ਕਰਕੇ ਪਹੁੰਚ ਗਏ ਆ ਦੂਜੇ ਲੋਡ ਕਰਨ ਤੇ। ਇੱਕ ਦਿਨ 'ਚ ਲੋਕਲ 'ਚ ਤਾਂ ਕੰਮ ਬਹੁਤ ਪੈਂਦਾ, ਖਾਲੀ ਹੋਈ ਜਾਂਦੀ ਆ। ਕਹਿੰਦੇ ਵੀ ਆ ਪੇਪਰ ਜਿਹਾ ਦੇ ਦਿੱਤਾ, ਕਹਿੰਦੇ ਭਾਈ ਪੜ੍ਹੋ ਇਹਨੂੰ, ਪੌੜੀ ਨਹੀਂ ਵਰਤਣੀ, ਆਹ ਲਾ ਕੇ ਚੜ੍ਹਨਾ ਉੱਤੇ। ਇਹ ਕਿੱਥੇ ਹੈਗਾ ਮੇਰੇ ਕੋਲ? ਚਲ ਆਹ ਤਾਂ ਪਤਾ ਹੀ ਆ ਵੀ ਇਹ ਕੋਨਾ ਲੋ। ਕਹਿੰਦੇ ਭਾਈ ਸਾਹਿਬ ਇਹਨੂੰ ਪੜ੍ਹੋ ਤੇ ਸੇਫਟੀ ਰੱਖੋ। ਪੜ੍ਹੀ ਜਾਂਦੇ ਆ ਕੀ ਕੀ ਆ। ਇੱਧਰ ਕੀ ਲਿਖਿਆ ਹੋਇਆ? ਜੇ ਦੋ ਡਰਾਈਵਰ ਆ ਤਾਂ ਇੱਕੋ ਹੀ ਉਤਰੋ, ਵੀਹ ਦੀ ਸਪੀਡ ਤੋਂ ਉੱਤੇ ਨਹੀਂ ਕਰਨੀ, ਸਿਗਰਟ ਨਹੀਂ ਪੀਣੀ, ਪੌੜੀ ਨਹੀਂ ਲਾਉਣੀ, ਦੋਨਾਂ ਪਾਸੇ ਖੋਲ੍ਹ ਕੇ ਤਾਂ ਸਾਰਾ ਕੁਛ ਅੰਦਰੋਂ ਕਲੀਅਰ ਕਰਕੇ ਤਾਂ ਫੇਰ ਲੋਡ ਹੋਣੀ। ਹੋ, ਇਹ ਵੀ ਬੜਾ ਕੰਮ ਪੈਣਾ ਯਾਰ।